ਆਹ ਗੁਰਦੀਖਾ ਖਾਲਸਾ ਵਾਹਿਗੁਰਦੀ ਫਤਿਹ ਸਾਥੀਓ ਅੱਜ ਸਵੇਰੇ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਇੱਕ ਗਲਤ ਪਰਚਾ ਗੱਲ ਨੂੰ ਪ੍ਰਚਾਰਤਾ ਗਿਆ ਸੀ ਕਿ ਪੰਜਾਬ ਸਰਕਾਰ ਨੇ ਕੁਝ ਮਾਰਕੀਟ ਕਮੇਟੀਆਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਬੰਦ ਕਰ ਦਿੱਤੀਆਂ ਗਈਆਂ ਇਹ ਬਿਲਕੁਲ ਗੁੰਮਰਾਹਕੁੰਨ ਪ੍ਰਚਾਰ ਹੈ ਮੈਂ ਹੁਣੇ-ਹੁਣੇ ਆਪਣੇ ਸਾਥੀ ਵਿਧਾਇਕਾਂ ਦੇ ਨਾਲ ਮਾਰੀ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਸਿੰਘ ਮਾਨ ਹੋਰਾ ਕੋ ਜਾ ਕੇ ਆਇਆ ਹੈ ਔਰ ਉਹਨਾਂ ਨੇ ਇਹ ਹੈ ਕਿ ਕੋਈ ਵੀ ਮਾਰਕੀਟ ਕਮੇਟੀ ਮੰਡੀ ਬੰਦ ਨਹੀਂ ਕੀਤੀ ਗਈ ਹੈ ਹਾਂ ਜਿਹੜੇ ਪੁਰਾਣੇ ਸਾਈਲੋ ਦਾ ਇਸ਼ੂ ਸੀ ਜਿਵੇਂ ਪਹਿਲਾਂ ਹੁੰਦਾ ਸੀ ਉਹ ਉਸੇ ਤਰ੍ਹਾਂ ਹੀ ਹੋ ਰਿਹਾ ਹੈ ਲੇਕਿਨ ਸਗੋਂ ਨਵੀਆਂ ਮੰਡੀਆਂ ਬਣਾਈਆਂ ਗਈਆਂ ਸੋ ਮੈਂ ਅਸ਼ਵਸਤ ਕਰਾਉਣਾ ਚਾਹਣਾ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਟੋਲਿਆਂ ਨੂੰ ਟਰੱਕ ਡਰਾਈਵਰਾਂ ਨੂੰ ਸਾਰਿਆਂ ਨੂੰ ਕਿ ਇਹ ਸਰਕਾਰ ਤੁਹਾਡੀ ਸਰਕਾਰ ਹੈ ਤੁਹਾਡੀ ਭਲਾਈ ਲਈ ਬਣੀ ਹੋਈ ਸਰਕਾਰ ਹੈ ਤੁਹਾਡੀ ਭਲਾਈ ਦੇ ਵਿੱਚ ਕੋਈ ੜਿੱਕਾ ਬਣਿਆ ਇਸ ਤਰ੍ਹਾਂ ਦਾ ਇੱਕ ਵੀ ਕੰਮ ਨਹੀਂ ਕੀਤਾ ਜਾਏਗਾ ਸੋ ਅਧਿਕਾਰਤ ਤੌਰ ਤੇ ਇਸ ਸਬੰਧ ਦੇ ਵਿੱਚ ਮੰਡੀ ਬੋਰਡ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ ਸੋ ਬਿਲਕੁਲ ਬੇਫਿਕਰ ਰਹੋ ਸਰਕਾਰ ਤੁਹਾਡੇ ਨਾਲ